ਦੇ ਦਰਮਿਆਨ ਕੱਲ੍ਹ ਰੋਜ਼ ਤੱਕ ਆਪਾਂ ਕਿ ਦੁਨੀਆ ਦੇ ਰਹਿਬਰ, ਪੈਗੰਬਰ, ਰਿਸ਼ੀ, ਮੁਨੀ, ਸਾਧੂ ਇਸ ਮਾਤ ਲੋਕ ਦੇ ਉੱਤੇ ਵਿਚਰ ਕੇ ਦੁਨੀਆ ਦਾ ਭਲਾ ਕਰਦੇ ਨੇ, ਪਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਉਹਨਾਂ ਥਾਵਾਂ ਤੇ ਵੀ ਪਹੁੰਚ ਰਹੇ ਨੇ ਜਿੱਥੇ ਆਮ ਕੋਈ ਦੁਨੀਆ ਦਾ ਸਾਧੂ ਮਹਾਤਮਾ ਸਰੀਰ ਕਰਕੇ ਨਹੀਂ ਪਹੁੰਚ ਸਕਦਾ, ਸੁਰਤ ਕਰਕੇ ਜਿੱਥੇ ਮਰਜ਼ੀ ਬ੍ਰਹਮੰਡਾਂ ਤੱਕ ਜਾ ਸਕਦੇ ਨੇ। ਪਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਪੁਰੀਆਂ ਵਿੱਚ ਵੀ ਨੇ, ਇੱਧਰ ਸੁਮੇਰੂ ਪਰਬਤ ਤੋਂ ਵੀ ਮਹਾਰਾਜ ਪਾਤਸ਼ਾਹ ਹੋ ਕੇ ਗਏ ਨੇ। ਸੋ ਬਾਤ ਚੱਲਦੀ ਸੀ, ਮਹਾਰਾਜ ਇੱਕ ਐਸੇ ਬ੍ਰਹਿਮੰਡ ਦੇ ਵਿੱਚ ਪਹੁੰਚੇ ਹੋਏ ਨੇ, ਇੱਕ ਐਸੇ ਥਾਂ ਪਹੁੰਚੇ ਨੇ ਜਿੱਥੇ ਸਤਿਗੁਰਾਂ ਦੇ ਪਿਆਰੇ ਭਾਈ ਮਰਦਾਨਾ ਸਾਹਿਬ ਪੁੱਛਦੇ ਨੇ, ਸਾਹਿਬ ਜੀ, ਜਦੋਂ ਮੈਂ ਉਤਾਂਹ ਨੂੰ ਨਿਗਾਹ ਮਾਰਦਾ ਤੇ ਕੋਈ ਤਾਰਾ ਨਜ਼ਰ ਨਹੀਂ ਪੈਂਦਾ। ਪਾਤਸ਼ਾਹ ਬੜੇ ਪਿਆਰ ਸਹਿਤ ਸਮਝਾਉਂਦੇ ਨੇ, ਭਾਈ ਮਰਦਾਨਾ ਸਾਹਿਬ ਜੀ, ਜਿਹੜੇ ਤਾਰੇ ਹਨ, ਜਿਹੜੇ ਉਡਗਨ ਹਨ, ਉਹ ਥੱਲੇ ਰਹਿ ਗਏ ਨੇ, ਆਪਾਂ ਉਸ ਤੋਂ ਉਤਾਂਹ ਆ ਗਏ ਹਾਂ। ਤੇ ਇਹ ਜਿਹੜਾ ਪ੍ਰਕਾਸ਼ ਤੁਸੀਂ ਦੇਖ ਰਹੇ ਹੋ, ਇਹ ਧਰੂ ਤਾਰੇ ਦਾ ਹੈ। ਅੱਛਾ ਮਹਾਰਾਜ, ਉਹ ਕੌਣ ਹੈ? ਉਹ ਸਾਰਿਆਂ ਤੋਂ ਉੱਚਾ ਕਿਉਂ ਹੈ? ਸਾਰਿਆਂ ਤੋਂ ਵੱਖਰਾ ਕਿਉਂ ਹੈ? ਤੇ ਪਾਤਸ਼ਾਹ ਜੀ ਹੁਣ ਸਰਵਣ ਕਰਵਾ ਰਹੇ ਨੇ, ਇੱਕ ਐਸਾ ਪਿਆਰਾ ਬਾਲਕ ਜਿਹੜਾ ਮਾਤ ਲੋਕ ਦੇ ਉੱਤੇ ਰਹਿੰਦਾ ਸੀ ਤੇ ਖੇਡਦਾ ਖੇਡਦਾ ਆਪਣੇ ਪਿਤਾ ਦੀ ਗੋਦ ਵਿੱਚ ਆ ਕੇ ਬੈਠਾ ਰਾਜੇ ਦੀ। ਮਤਰੇਈ ਮਾਂ ਨੇ ਗੁੱਸਾ ਕੀਤਾ ਹੈ, ਗੋਦ ਵਿੱਚੋਂ ਉਠਾ ਦਿੱਤਾ ਹੈ, ਆਪਣੀ ਸਕੀ ਮਾਂ ਦੇ ਕੋਲ ਜਾਂਦਾ ਹੈ ਤੇ ਜਾ ਕਰਕੇ ਪੁੱਛਦਾ ਹੈ ਕਿ ਮੈਨੂੰ ਪਿਤਾ ਦੀ ਗੋਦ ਵਿੱਚ ਬਹਿਣ ਦਾ ਹੱਕ ਕਿਉਂ ਨਹੀਂ? ਤੂੰ ਰਾਣੀ ਹੈ ਜਾਂ ਤੂੰ ਗੋਲੀ ਹੈ? ਮਾਂ ਕਹਿੰਦੀ ਵੀ ਨਹੀਂ, ਰਾਣੀ ਹਾਂ ਮੈਂ ਜਨਮ ਦੀ, ਰਾਣੀ ਤਾਂ ਮੈਂ ਜਨਮ ਤੋਂ ਹੀ ਹਾਂ, ਪਰ ਕਰਮ ਨਾ ਭਗਤੀ, ਨਾ ਕੋਈ ਕਰਮ ਕੀਤਾ, ਨਾ ਕੋਈ ਭਗਤੀ ਆਦਿਕ ਦ੍ਰਿੜ ਕੀਤੀ। ਹਾਂ, ਇੰਨਾ ਜ਼ਰੂਰ ਹੈ ਕਿ ਜੇ ਤੂੰ ਇਹ ਪੁੱਛਦਾ ਕਿ ਕਿਸ ਉੱਦਮ ਤੇ ਰਾਜ ਮਿਲੈ, ਸ਼ਤਰੂ ਤੇ ਸਭ ਹੋਵਣ ਮੀਤਾ, ਤਾਂ ਤੈਨੂੰ ਬੰਦਗੀ ਕਰਨੀ ਪਏਗੀ। ਸੋ ਇਸ ਤਰ੍ਹਾਂ ਧਰੂ ਮਾਂ ਦਾ ਉਪਦੇਸ਼ ਲੈ ਕੇ ਬੰਦਗੀ ਕਰਨ ਵਾਸਤੇ ਤੁਰ ਪਿਆ ਤੇ ਰਸਤੇ ਦੇ ਵਿੱਚ ਨਾਰਦ ਮੁਨੀ ਉਹ ਰਿਸ਼ੀ ਮਿਲਿਆ। ਉਹਨੇ ਕੁਝ ਪਰਖ ਵੀ ਕੀਤੀ ਹੈ ਕਿ ਕਿਹਨੂੰ ਮਿਲਣ ਦੇ ਵਾਸਤੇ ਜਾ ਰਿਹਾ, ਕਿਉਂ ਛੋਟੀ ਜਿਹੀ ਉਮਰ ਵਿੱਚ ਤਪ ਕਰਨ ਤੁਰ ਪਿਆ। ਜੇ ਤੈਨੂੰ ਰਾਜ ਹੀ ਚਾਹੀਦਾ ਤੇ ਤੈਨੂੰ ਰਾਜ ਜਿਹੜਾ ਅੱਧਾ ਰਾਜ ਤੈਨੂੰ ਹੁਣੇ ਪ੍ਰਾਪਤ ਹੋ ਜਾਏਗਾ। ਸੋ ਇਸ ਤਰ੍ਹਾਂ ਮਨ ਦਾ ਫੁਰਨਾ ਬਣਦਾ ਕਿ ਜੇ ਤੁਰਦਿਆਂ ਹੀ ਇੰਨਾ ਕੁਛ ਪ੍ਰਾਪਤ ਹੋ ਗਿਆ ਤੇ ਮੈਨੂੰ ਅਗਾਂਹ ਜਾਣਾ ਚਾਹੀਦਾ ਹੈ। ਸੋ ਇਸ ਤਰ੍ਹਾਂ ਨਾਰਦ ਮੁਨੀ ਤੇ ਧਰੂ ਦੇ ਆਪਸ ਵਿੱਚ ਬਚਨ ਬਿਲਾਸ ਹੁੰਦੇ ਨੇ ਤੇ ਸਾਹਿਬ ਗੁਰੂ ਨਾਨਕ ਪਾਤਸ਼ਾਹ ਉਸ ਸਮੇਂ ਦੀ ਵਾਰਤਾ ਭਾਈ ਮਰਦਾਨਾ ਸਾਹਿਬ ਜੀ ਨੂੰ ਸਰਵਣ ਕਰਵਾਉਂਦੇ ਨੇ। ਬਹੁਤ ਇਤਿਹਾਸਕਾਰਾਂ ਨੇ ਇੰਜ ਵੀ ਜ਼ਿਕਰ ਕੀਤਾ ਹੈ ਕਿ ਭਗਤ ਧਰੂ ਗੁਰੂ ਨਾਨਕ ਪਾਤਸ਼ਾਹ ਦੇ ਸਾਹਮਣੇ ਆਪਣੀ ਜੀਵਨੀ ਜਿਹੜੀ ਉਹ ਵਖਿਆਨ ਕੀਤੀ। ਪਰ ਬਾਤ ਸਿਰਫ ਇੰਨੀ ਹੈ ਕਿ ਭਾਵੇਂ ਗੁਰੂ ਨਾਨਕ ਪਾਤਸ਼ਾਹ ਦੇ ਸਮਕਸ਼ ਉਹਨੇ ਆਪ ਵਰਣਨ ਕੀਤੀ ਜਾਂ ਗੁਰੂ ਨਾਨਕ ਪਾਤਸ਼ਾਹ ਅੰਤਰਜਾਮੀ ਸਾਹਿਬ ਜੀ ਭਾਈ ਮਰਦਾਨਾ ਜੀ ਨੂੰ ਸਰਵਣ ਕਰਵਾ ਰਹੇ, ਪਰ ਉਸ ਛੋਟੀ ਉਮਰ ਦੇ ਭਗਤ ਨੇ ਜੋ ਕਮਾਈ ਕੀਤੀ, ਜਿਵੇਂ ਅਕਾਲ ਪੁਰਖ ਅੰਦਰ ਅਭੇਦਤਾ ਪ੍ਰਾਪਤ ਕੀਤੀ, ਅਸੀਂ ਉਸ ਤੱਤ ਸਿਧਾਂਤ ਨੂੰ ਸਮਝਣਾ ਹੈ। ਸੋ ਇਸ ਤਰ੍ਹਾਂ ਨਾਰਦ ਮੁਨੀ ਤੇ ਭਗਤ ਧਰੂ ਦੀ ਆਪਸੀ ਵਾਰਤਾਲਾਪ ਚੱਲ ਰਹੀ ਸੀ। ਇੱਥੋਂ ਤੱਕ ਕੱਲ੍ਹ ਆਪਾਂ ਸਰਵਣ ਕੀਤਾ। ਆਓ।